ਸਿੰਘ ਜੀ ਜਿਹੜੇ ਨੇ ਉਹ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਅਨੰਦਪੁਰ ਸਾਹਿਬ।
ਘਰ ਹੈ, ਘਰ ਕਰਿਓ, ਫੋਨ ਕਰ ਲਓ।
ਜੀ ਸੈਣੀ ਸਾਹਿਬ, ਇਹਨੂੰ ਗੱਡੀ ਨੂੰ ਉੱਧਰ ਲਾ ਲਓ, ਉੱਧਰ ਪਿੱਛੇ ਨੂੰ ਕਰਕੇ, ਥੋੜੀ ਮਾੜੀ ਪਿੱਛੇ ਨੂੰ ਕਰ ਲਓ ਇਹਨੂੰ। ਨਾ ਨਾ, ਉਹ ਤਾਂ ਗੱਡੀ ਜਿਹੜੀ ਚੈੱਕ ਵਾਲੀ ਰੁਕੀ ਨਹੀਂ, ਉੱਧਰ ਲਾ ਲਓ।
ਅ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀਆਂ ਇਨਸਟਰਕਸ਼ਨਸ ਮਿਲੀਆਂ, ਉਹਦੇ ਤਹਿਤ ਜਿਹੜਾ ਗੈਂਗ ਉਹਦੇ ਚ ਆਪਰੇਸ਼ਨ ਪ੍ਰਹਾਰ ਦਾ ਦੂਜਾ ਫੇਜ਼ ਹੈ, ਉਹਦੇ ਵਿੱਚ ਸ਼ਹਿਰ 'ਚ ਕੀਤੀ, ਪੂਰੇ ਜ਼ਿਲ੍ਹੇ। ਸੋ ਉਸ ਦੀ ਲੜੀ ਵਿੱਚ ਅੱਜ ਇੱਥੇ ਅਨੰਦਪੁਰ ਸਾਹਿਬ ਵੀ ਅਸੀਂ ਨਾਕਾ ਲਾਇਆ। ਜਿਹੜੀਆਂ ਕੋਈ ਸ਼ੱਕੀ ਗੱਡੀਆਂ, ਸ਼ੱਕੀ ਟੂ ਵੀਲਰਸ ਨੇ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੰਟੈਲੀਜੈਂਸ ਹੈ, ਉਹਦੇ ਬੇਸਿਸ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਐਂਡ we ensure ਕਿ ਜਿਹੜਾ ਆਪਰੇਸ਼ਨ ਪ੍ਰਹਾਰ ਹੈ, ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵਾਂਟਡ ਕ੍ਰਿਮੀਨਲਸ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਬਿਲਕੁਲ ਵਾਰਦਾਤ ਕੋਈ ਵੀ ਅ, ਕਿਸੇ ਵੀ ਜਗ੍ਹਾ ਤੇ ਨਾ ਹੋ ਸਕੇ।
ਸਰ, ਕੀ ਇਹ ਰੈਗੂਲਰ ਚੱਲਣਗੇ ਜੀ ਕਿ ਅੱਜ ਦਾ ਦਿਨ ਹੀ ਹੈ ਕਿ?
ਅ, ਜਿਹੜੀ ਤਾਂ ਨਾਕਾਬੰਦੀ ਹੈ, ਉਹ ਤਾਂ ਕੰਟੀਨਿਊਅਸ ਚੱਲੂਗੀ, ਰੈਗੂਲਰ ਚੱਲੇਗੀ, ਵਿਦਆਊਟ ਫੇਲ ਚੱਲੇਗੀ। ਪਰ ਜਿਵੇਂ ਮੈਂ ਦੱਸਿਆ, ਆਪਰੇਸ਼ਨ ਪ੍ਰਹਾਰ ਦੋ ਹੈ। ਜਿਵੇਂ ਤੁਸੀਂ ਦੇਖਿਆ ਹੋਊਗਾ, ਆਪਰੇਸ਼ਨ ਪ੍ਰਹਾਰ ਇੱਕ ਜਿਹੜਾ ਸੀਗਾ, ਉਹ ਬਹੱਤਰ ਘੰਟੇ ਚੱਲਿਆ ਸੀ। ਸੋ ਆਪਰੇਸ਼ਨ ਪ੍ਰਹਾਰ ਦੋ ਵੀ ਲਿਮਿਟਿਡ ਟਾਈਮ ਲਈ ਹੈ, ਬਟ ਜਿਹੜੀ ਨਾਕਾਬੰਦੀ ਹੈ, ਉਹ ਕੰਟੀਨਿਊਅਸਲੀ ਅੱਗੇ ਵੀ ਚੱਲਦੀ ਰਹੂ।
ਇੱਕ ਸਰ, ਮੇਲਸ ਬੜੀਆਂ ਆ ਰਹੀਆਂ ਜੀ, ਜਿੱਦਾਂ ਚਾਹੇ ਉਹ ਫਰਜ਼ੀ ਹੈ, ਚਾਹੇ ਕੁਛ ਵੀ, ਕਦੇ ਕਦੇ ਸਕੂਲ ਤੇ ਆ ਜਾਂਦੀ ਹੈ ਕਦੇ।
ਨੋ ਡਾਊਟ, ਪਿੱਛੇ ਟਾਈਮ 'ਚ ਮੇਲਸ ਆਈਆਂ, ਸਕੂਲਸ ਨੂੰ ਵੀ ਆਈਆਂ ਤੇ ਕੁਝ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੋਰ ਨੂੰ ਵੀ ਆਈਆਂ, ਕਾਲਜਸ ਨੂੰ ਵੀ ਆਈਆਂ, ਕੋਰਟਸ ਨੂੰ ਵੀ ਆਈਆਂ, ਡੀਪੀਓਸ ਤੇ ਵੀ ਆਈਆਂ, ਡੀਸੀ ਆਫਿਸ, ਐਸਐਸਪੀ ਆਫਿਸ ਨੂੰ। ਸੋ ਸਾਰਾ ਸਾਈਬਰ ਕ੍ਰਾਈਮ, ਜਿਹੜਾ ਸਟੇਟ ਸਾਈਬਰ ਕ੍ਰਾਈਮ, ਉਹਦੇ ਤੇ ਕੰਮ ਕਰ ਰਿਹਾ ਐਂਡ ਜਲਦੀ ਉਹਦੇ 'ਚ ਬੰਦੇ ਵੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ।